ਵੱਡੇ ਦੇਗਚੇ, ਦੇਗਚੇ ਕਹਿੰਦੇ ਜੀ ਇਸ ਨੂੰ ਜੀ। ਕਿਆ ਕੁਝ ਬਣਾਉਂਦੇ ਜੀ ਆਪਾਂ ਜੀ? ਜੀ।
ਸਾਡੀ ਸੱਤਵੀਂ ਪੀੜ੍ਹੀ 'ਚ, ਸੱਤਵੇਂ ਪਾਤਸ਼ਾਹੀ ਤੋਂ ਸਾਨੂੰ ਵਰਦਾਨ ਮਿਲੇ ਜੀ।
ਅੱਛਾ ਸੱਤ
ਨੂੰ ਵਰਦਾਨ ਮਿਲੇ ਕਿ ਜਿਹੜੇ ਸੱਤਵੇਂ ਪਾਤਸ਼ਾਹੀ ਸਾਹਿਬ ਸੀ, ਉਹ ਕਹਿੰਦੇ ਵੀ ਤੁਹਾਡੇ ਸੋਨਾ ਚਾਂਦੀ ਦੇ ਭਾਅ ਵਿਕਣਗੇ ਜੀ।
ਹੂੰ ਤੁਹਾਡੇ ਬਰਤਨ ਜਿਹੜੇ ਹੈ, ਭਾਂਡੇ ਜਿਹੜੇ ਹੈ, ਸੋਨੇ ਦੇ ਭਾਅ ਵਿਕਣਗੇ ਜੀ।
ਹਾਂਜੀ ਹਾਂਜੀ
ਘਰ ਘਰ ਦੇ ਵਿੱਚ ਮੈਂ ਦੇਖਿਆ ਇੱਥੇ ਬਣਦੇ ਜੀ, ਫੈਕਟਰੀਆਂ ਤਾਂ ਬਹੁਤ ਲੱਗੀਆਂ ਹੋਈਆਂ।
ਹਾਂਜੀ ਹਾਂਜੀ।
ਹੋਰ ਜਿਹੜਾ ਖਾਣਾ ਬਣਦਾ ਉਹਦੀ ਕਿਆ ਖਾਸੀਅਤ ਹੈ, ਕਿਆ ਕਹਿੰਦੇ ਤੁਸੀਂ?
ਦੇਖੋ, ਜਿਹੜਾ ਇਸ ਟਾਈਮ ਆਪਾਂ ਆਇਰਨ ਦੇ ਬਰਤਨ ਦੇ ਵਿੱਚ ਆਪਾਂ ਦਾਲ ਸਬਜ਼ੀ ਪਾਉਂਦੇ ਹਾਂ, ਉਹ ਜਿੰਨੀ ਆਪਾਂ ਖਾਓਗੇ, ਕਾਲੀ ਹੋਊ ਵੀ ਖਾਓਗੇ ਦਾਲ ਸਬਜ਼ੀ, ਉਹ ਆਪਣੇ ਅੰਦਰ ਜਾਊਗੀ, ਉਹ ਉਹਨੇ ਬੈਨੀਫਿਟ ਹੈ ਜੀ।
ਜੀ। ਹੂੰ ਦੇਖ ਸਕਦੇ ਲੋਹੇ ਵਰਗੇ ਹੱਥ ਹੈ ਇਹਨਾਂ ਦੇ ਜੀ। sarbloh ਦੇ ਭਾਂਡੇ ਆ, ਚਮਚ ਹੈ, ਗਲਾਸ ਹੈ, ਕੜਛੀ ਹੈ। ਔਰ ਸੱਤਵੇਂ ਪਾਤਸ਼ਾਹ ਜਿਹੜੇ ਹੈ ਉਹਨਾਂ ਨੇ ਜਿਹੜਾ ਇਹਨਾਂ ਨੂੰ ਵਰਦਾਨ ਦਿੱਤਾ ਹੋਇਆ sarbloh ਦੇ ਭਾਂਡਿਆਂ ਦਾ। ਨਾਲ ਹੈ ਥਾਲ, ਪੂਰਾ ਸੈੱਟ ਜਿਹੜਾ ਕੰਪਲੀਟ ਹੋ ਗਿਆ ਜੀ। ਸੁਰਜੀਤ ਜੀ, ਬਣ ਗਈ ਜੀ ਗੱਲ ਜੀ। ਆਹ ਦੇਖੋ ਜੀ, ਪੂਰੇ ਪੂਰੀ ਦੀ ਪੂਰੀ ਕਿੱਟ ਦੇਖੋ ਜੀ। ਆਹ ਹੈ ਗੁਰੂ ਸਾਹਿਬ ਦਾ ਵਰਦਾਨ ਜਿਹੜਾ ਹੈ ਇਹਨਾਂ ਨੂੰ ਮਿਲਿਆ ਹੋਇਆ। ਸਰ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ sarbloh ਦੇ ਭਾਂਡਿਆਂ ਲਈ ਘੜੂੰਆਂ ਮਸ਼ਹੂਰ ਹੈ ਜੀ। ਕਿੰਨੀਆਂ ਕੁ ਫੈਕਟਰੀਆਂ ਇੱਥੇ ਜੀ?
ਇੱਥੇ ਪੰਜ ਛੇ ਫੈਕਟਰੀ ਹੈ ਜੀ।
ਪੰਜ ਛੇ ਫੈਕਟਰੀਆਂ ਹੈਗੀਆਂ, ਵੱਡੀਆਂ ਫੈਕਟਰੀਆਂ, ਤੇ ਤੁਹਾਡੀ ਅਸੀਂ ਫੈਕਟਰੀ ਦਿਖਾ ਰਹੇ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ, ਕਿਸ ਨਾਂ ਤੇ ਹੈ ਇਹ?
ਇਹ ਮਿਸਤਰੀ ਨਛੱਤਰ ਸਿੰਘ ਦੇ ਨਾਂ 'ਤੇ ਹੈ ਜੀ।
ਲੋਹਾਰ ਵੱਜਦੇ ਆਪਾਂ ਸਾਰੇ ਜੀ ਇੱਥੇ।
ਸਾਰੇ ਇਹ ਲੁਹਾਰ ਹੈ, ਧੀਮਾਨ ਹੈ।
ਲਓ ਜੀ, ਆਓ ਜੀ ਦਿਖਾਈਏ ਜੀ। ਆਹ ਦੇਖੋ ਜੀ, sarbloh ਦੇ ਭਾਂਡੇ ਬਣਦੇ ਆ ਜੀ। ਆਹ ਫੈਕਟਰੀ ਹੈ ਜੀ। ਆਹ ਵੱਡੇ ਵੱਡੇ ਦੇਗਚੇ, ਦੇਗਚੇ ਕਹਿੰਦੇ ਜੀ ਇਸ ਨੂੰ ਜੀ। ਕਿਆ ਕੁਝ ਬਣਾਉਂਦੇ ਜੀ ਆਪਾਂ ਜੀ?
ਸਾਰਾ ਸਮਾਨ ਬਣਾਉਂਦੇ, ਚਮਚਾ, ਕੜਛੀ, ਥਾਲੀ, ਪਰਾ ਪਰਾਤ, ਪਤੀਲੀ, ਜੋ ਮਰਜ਼ੀ ਹੈ, ਬਾਟਾ, ਕੌਲੀ, ਜੋ ਮਰਜ਼ੀ ਬਣਾ।
ਹੂੰ ਬਾਟਾ ਕੋਲ। ਕਿੰਨਵੀਂ ਪੀੜ੍ਹੀ ਕੰਮ ਕਰ ਰਹੀ ਤੁਹਾਡੀ ਜੀ?
ਸਾਡੀ ਸੱਤਵੀਂ ਪੀੜ੍ਹੀ 'ਚ, ਸੱਤਵੇਂ ਪਾਤਸ਼ਾਹੀ ਤੋਂ ਸਾਨੂੰ ਵਰਦਾਨ ਮਿਲੇ ਜੀ।
ਅੱਛਾ, ਸੱਤਵੇਂ ਪਾਤਸ਼ਾਹ ਤੋਂ ਤੁਹਾਨੂੰ ਵਰਦਾਨ ਮਿਲਿਆ ਇਹ ਵੀ ਇਹ ਬਰਤਨਾਂ ਭਾਂਡੇ ਬਣਨਗੇ।
ਹਾਂਜੀ ਹਾਂਜੀ
ਕੀ ਵਰਦਾਨ ਮਿਲਿਆ, ਥੋੜ੍ਹੀ ਜਾਣਕਾਰੀ ਦਿਓ।
ਹਾਂਜੀ। ਉਹ ਸਾਨੂੰ ਵਰਦਾਨ ਮਿਲੇ ਕਿ ਜਿਹੜੇ ਸੱਤਵੇਂ ਪਾਤਸ਼ਾਹੀ ਸਾਹਿਬ ਸੀ, ਉਹ ਕਹਿੰਦੇ ਵੀ ਤੁਹਾਡੇ ਸੋਨਾ ਚਾਂਦੀ ਦੇ ਭਾਅ ਵਿਕਣਗੇ ਜੀ।
ਹੂੰ ਤੇ ਵਿਕਰੇ ਸੋਨੇ ਚਾਂਦੀ ਦੇ ਭਾਅ।
ਹਾਂਜੀ।
ਆਹ ਕੀ ਇਹ ਦੇਗਚਾ ਜੀ? ਇਹ ਇਹ ਪੂਰੀ ਦੇਗੀ ਹੈ ਜੀ।
ਇਹ ਇਹ ਦੇਗੀ ਹੈ ਜੀ ਇਹ। ਹਾਂਜੀ।
ਇਹਨੂੰ ਕਿੰਨੇ ਹੈਂਡਲ ਲਗਾਏ ਜੀ ਆਪਾਂ ਨੇ? ਚਾਰ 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 ਹੈਂਡਲ ਲਗਾਏ ਜੀ ਇਸ ਨੂੰ।
ਚਾਰ ਚਾਰ ਹੈਂਡਲ।
ਦੇਖੋ ਜੀ,
ਹਾਂਜੀ, ਇਹਦੇ ਵਿੱਚ ਦਸ ਕਿੱਲੋ ਘੱਟੋ ਘੱਟ ਦਾਲ ਬਣ ਸਕਦੀ ਹੈ।
ਦਸ ਕਿਲੋ ਦਾਲ ਬਣ ਸਕਦੀ।
ਹਾਂਜੀ।
ਸਪਲਾਈ ਆਪਣੀ ਕਿੱਥੇ ਕਿੱਥੇ ਹੁੰਦੀ ਹੈ ਜੀ ਜ਼ਿਆਦਾ?
ਸਪਲਾਈ ਆਲ ਵਰਲਡ ਦੇ ਵਿੱਚ ਹੈ ਜੀ।
ਆਲ ਵਰਲਡ ਦੇ ਵਿੱਚ ਜੀ।
ਹਾਂਜੀ।
ਕਮਾਲ ਹੈ ਜੀ, ਕਮਾਲ। ਆਪਣਾ ਨੰਬਰ ਬੋਲ ਦਿਓ ਜਰਾ, ਕਈ ਵਾਰ ਕੋਈ ਦੇਖ ਲੈਂਦਾ ਜੀ, ਸੁਣ ਲੈਂਦਾ ਜੀ।
ਨੰਬਰ ਅਠਾਨਵੇਂ ਸੱਤ ਸੌ ਛੱਬੀ ਚੌਂਤੀ ਇੱਕ ਸੌ ਉਣਹੱਤਰ ਅਠੱਤਰ ਔਰ ਦੂਸਰਾ ਨੰਬਰ ਹੈਗਾ ਅਠੱਤਰ ਅੱਠ ਹਜ਼ਾਰ ਇਕਿਆਸੀ ਸੌ ਜੀ।
ਹੂੰ ਹੂੰ ਅੱਠ ਹਜ਼ਾਰ ਇਕਿਆਸੀ ਸੌ ਅਠੱਤਰ ਅੱਠ ਹਜ਼ਾਰ ਇਕਿਆਸੀ ਸੌ।
ਹਾਂਜੀ ਹਾਂਜੀ।
ਲਓ ਜੀ, ਇਹ ਹੈਗੇ ਟੈਲੀਫੋਨ ਨੰਬਰ। ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਬਰਤਨ ਦੇ। ਪਾਇਓ ਜੀ ਕੈਮਰਾ, ਆਹ ਦੇਖ ਕੇ ਦਿਖਾਇਓ ਜੀ। ਔਰ ਇਹਦੇ ਵਿੱਚ ਤੁਸੀਂ ਜਿਹੜਾ ਕੰਮ ਕਰਦੇ ਆ ਜੀ, ਕਿਸ ਤਰ੍ਹਾਂ ਇਹਨੂੰ sarbloh ਕਿਉਂ ਕਹਿੰਦੇ ਜੀ, ਕਾਰਨ ਕੀ ਹੈ ਜੀ?
ਸਰ, ਇਹਦਾ ਕਾਰਨ ਹੈ ਇਹ ਅਸੀਂ ਜਿਸ ਟਾਈਮ ਅਸੀਂ ਗਰਮ ਨਹੀਂ ਕਰਦੇ, ਉਸ ਟਾਈਮ sarbloh ਨਹੀਂ ਬਣ ਸਕਦਾ ਜੀ ਇਹ।
ਅੱਛਾ ਜੀ, ਜਿਸ ਤਰ੍ਹਾਂ
ਹਾਂਜੀ, ਗਰਮ ਨਹੀਂ ਕਰਦੇ ਅਸੀਂ।
ਹੂੰ
ਜਿਸ ਟਾਈਮ ਅਸੀਂ ਗਰਮ ਕਰਦੇ, ਉਸ ਟਾਈਮ ਇਹ sarbloh ਬਣਦਾ ਜੀ।
ਹੂੰ।
ਹਾਂਜੀ।
ਆਹ ਕੀ ਬਣਾਇਆ ਜੀ ਆਪਾਂ ਜੀ?
ਇਹ ਦੇਗਾ ਬਣਾਈ ਆਪਾਂ ਨੇ ਨਿਹੰਗ ਸਿੰਘਾਂ ਦਾ ਜੀ।
ਜੀ, ਇਹ ਨਿਹੰਗ ਸਿੰਘਾਂ ਦਾ ਬਣਾਇਆ ਜੀ ਦੇਗਾ। ਆਹ ਦੇਖੋ ਜੀ, ਕਮਾਲ ਦੀ ਗੱਲ ਹੈ, ਕਾਫੀ ਭਾਰੀ ਹੈ ਜੀ ਇਹ।
ਹਾਂਜੀ।
ਮੈਂ ਸੁਣਿਆ ਕਹਿੰਦੇ ਕਿ ਜਿੰਨਾ ਮਾਂਜਦੇ ਜਾਓ ਉਨਾ ਹੀ ਚਮਕਦਾ ਜਾਂਦਾ ਜੀ ਇਹ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਸੁਰਜੀਤ ਜੀ ਸਾਡੇ ਨਾਲ ਹੈ, ਮੈਨੂੰ ਰਸਤੇ 'ਚ ਕਹਿ ਰਹੇ ਸੀ ਇਹ ਗੱਲ।
ਚੰ ਇਹ ਚਾਂਦੀ ਦਾ ਚਮਕੂਗਾ ਜੀ ਇਹ।
ਚਾਂਦੀ ਵਾਂਗ ਚਮਕੂਗਾ, ਜਿੰਨਾ ਮਾਂਜੂਗੇ ਉਨਾ ਹੀ ਚਮਕੂਗਾ ਜੀ।
ਹਾਂਜੀ। ਹਾਂਜੀ।
ਆਹ ਦੇਖੋ ਜੀ, ਏਡੇ ਏਡੇ ਹੈਂਡਲ ਲੱਗੇ ਜੀ, ਪਾਇਓ ਜੀ ਕਲੋਜ਼ ਜਿਹਾ ਕਰਕੇ ਕੈਮਰਾ ਜਰਾ। ਆਹ ਦੇਖੋ ਏਡੇ ਏਡੇ ਹੈਂਡਲ। ਆਹ ਹੈ ਦੇਗਚਾ, ਪੂਰੇ ਤਰੀਕੇ ਨਾਲ ਇਸ ਦਾ ਢੱਕਣ ਲਗਾਇਆ ਹੋਇਆ ਜੀ ਔਰ ਬਹੁਤ ਵਧੀਆ ਤਰੀਕੇ ਨਾਲ ਰਿਪੇਅਰ ਵੀ ਕਰ ਦਿੰਦੇ ਜੀ ਆਪਾਂ ਜੀ।
ਹਾਂਜੀ, ਰਿਪੇਅਰ ਬੇਲਟੇ ਵੀ ਬੇਲ ਅਵਲੇ
ਹੈ ਜੀ, ਪੂਰੀ ਅਵੇਲੇਬਲ ਹੈਗੇ ਜੀ।
ਹਾਂਜੀ ਹਾਂਜੀ।
ਆਹ ਬਣਾਏ ਜੀ ਕੜਾਹੇ, ਕਿੱਡੇ ਵੱਡੇ ਵੱਡੇ ਕੜਾਹੇ ਬਣਾਉਂਦੇ ਜੀ ਤੁਸੀਂ?
ਮੈਂ ਕਹਿੰਦਾ ਜੀ ਜਿੰਨੇ ਤੁਸੀਂ ਕਰੋਗੇ ਉਨਾ ਬਣਾ ਦੂੰਗਾ। ਹਜ਼ੂਰ ਸਾਹਿਬ ਦੇਖ ਕੇ ਅਸੀਂ ਜਾ ਕੇ ਇੱਥੇ ਮੈਂ ਤਿੰਨ ਫੁੱਟ ਮੋਹ 'ਤੇ ਲੈ ਕੇ ਨੌ ਫੁੱਟ ਮੂੰਹ ਤੱਕ, ਉਸ ਤੋਂ ਬਾਅਦ ਇਲਾਵਾ ਨੌ ਫੁੱਟ ਮੂੰਹ ਤੱਕ, ਸਾਢੇ ਬਾਰਾਂ ਫੁੱਟ ਮੂੰਹ ਔਰ ਸਾਢੇ ਅੱਠ ਫੁੱਟ ਡੀਪ, ਉਨੇ ਉਨੇ ਬੜੇ
ਹੂੰ। ਸਾਢੇ ਬਾਰਾਂ ਫੁੱਟ ਮੂੰਹ ਤੇ ਸਾਢੇ ਅੱਠ ਫੁੱਟ ਡੀਪ ਦਾ ਕੜਾਹਾ ਬਣਾਇਆ ਜੀ ਤੁਸੀਂ।
ਅੱਠ ਫੁੱਟ ਡੀਪ। ਹਾਂਜੀ।
ਵਾਹ ਜੀ ਵਾਹ।
ਉੱਥੇ ਦੇਖ ਸਕਦੇ ਤੁਸੀਂ ਅੱਜ ਤੱਕ ਇੱਥੇ ਨਹੀਂ ਹੈ ਜੀ।
ਉੱਪਰ ਹੈ ਜੀ ਕਮਰੇ ਜਿੱਡਾ ਜੀ, ਪੂਰਾ ਪੂਰੇ ਕਮਰੇ ਜਿੱਡਾ ਬਣਾਤਾ, ਤਿਆਰ ਕੀਤਾ।
ਹਾਂਜੀ, ਕਮਰਾ ਸੰਤ ਬਾਬਾ ਨਿਧਾਨ ਸਿੰਘ ਦੇ ਡੇਰੇ ਦੇ ਵਿੱਚ ਬਣਾਇਆ ਹੋਇਆ ਜੀ।
ਹੂੰ।
ਸੰਤ ਬਾਬਾ ਨਿਧਾਨ ਸਿੰਘ ਦੇ ਡੇਰੇ ਦੇ ਵਿੱਚ ਬਣਾਇਆ ਹੋਇਆ ਜੀ। ਕੰਪਰਸਾ ਦੀ ਆਪਣਾ ਸੰਤ ਬਾਬਾ ਨਰਿੰਦਰ ਸਿੰਘ ਦੀ
ਉੱਥੇ ਜਾ ਕੇ ਬਣਾਉਂਦੇ ਕਿ ਇੱਥੋਂ ਬਣਾ ਕੇ ਲੈ ਕੇ ਚੱਲੇ?
ਉੱਥੇ ਜਾ ਕੇ ਬਣਾਏ ਜੀ, ਉੱਥੇ ਜਾ ਕੇ ਬਣਾਏ।
ਉੱਥੇ ਜਾ ਕੇ ਬਣਾਏ। ਪੂਰੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ ਤੁਹਾਨੂੰ ਕਿ ਤੁਹਾਡੇ ਬਰਤਨ ਜਿਹੜੇ ਹੈ, ਭਾਂਡੇ ਜਿਹੜੇ ਹੈ, ਸੋਨੇ ਦੇ ਭਾਅ ਵਿਕਣਗੇ ਜੀ।
ਹਾਂਜੀ ਹਾਂ। ਹਾਂਜੀ ਹਾਂਜੀ।
ਘਰ ਘਰ ਦੇ ਵਿੱਚ ਮੈਂ ਦੇਖਿਆ ਇੱਥੇ ਬਣਦੇ ਜੀ, ਫੈਕਟਰੀਆਂ ਤਾਂ ਬਹੁਤ ਲੱਗੀਆਂ ਹੋਈਆਂ।
ਹਾਂਜੀ।
ਹੋਰ ਕੀ ਕੁਝ ਬਣਾਉਂਦੇ ਜੀ ਤੁਸੀਂ ਕੜਾਹੀਆਂ ਕੜੂਈਆਂ ਤੋਂ ਇਲਾਵਾ?
ਜੋ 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 ਮਰਜ਼ੀ ਦੇਖ ਲਓ ਜੀ, ਇਹ ਬਰਤਨ ਸਾਰੇ ਬਣੇ ਪਏ, ਇਹ ਸਾਰੇ ਔਰੰਗਾਬਾਦ ਦੇ ਬਣ ਬਰਤਨ ਬਣੇ ਪਏ ਜੀ ਸਾਰੇ।
ਹੂੰ ਹੂੰ।
ਇਹਦੇ ਬਾਲਟੀਆਂ ਤੱਕ ਬਣਾਏ ਪਏ ਜੀ ਸਾਡੇ।
ਵਾਹ ਜੀ ਵਾਹ। ਇੱਕ ਬਾਲਟੀ ਦਿਖਾਇਓ ਜੀ ਜਰਾ ਸਾਨੂੰ ਜੀ, ਇੱਕ ਬਾਲਟੀ ਵੀ ਦਿਖਾਇਓ ਜੀ। ਆਹ ਦੇਖੋ ਜੀ, ਆਹ ਆਹ ਦੇਗਚੀ ਬਣਾਈ ਹੋਈ ਹੈ ਕਿੰਨੀ ਵੱਡੀ, ਕਮਾਲ ਦੀ ਗੱਲ ਹੈ ਜੀ। ਕਿੰਨੇ ਜਾਣੇ ਪਰਿਵਾਰ ਦੇ ਮੈਂਬਰ ਕੰਮ ਕਰਦੇ ਜੀ?
ਅਸੀਂ ਪੰਜ ਛੇ ਮੈਂਬਰ ਹਾਂ ਜੀ ਇੱਥੇ।
ਛੇ ਅੱਠ ਸਾਰੇ ਕੰਮ ਕਰਦੇ ਰਹਿੰਦੇ।
ਹਾਂਜੀ ਹਾਂਜੀ।
ਸਵੇਰੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਫੈਕਟਰੀ ਚੱਲਦੀ ਜੀ?
ਦੇਖੋ ਜੀ, ਸਵੇਰੇ ਅੱਠ ਵਜੇ ਤੋਂ ਆ ਕੇ ਸੱਤ ਵਜੇ ਤੱਕ ਚੱਲਦੇ ਜੀ।
ਕਮਾਲ ਹੈ ਜੀ।
ਇਹ
ਆਹ ਦੇਖੋ ਜੀ, ਆਹ ਬਾਲਟੀ ਦੇਖੋ ਜੀ, ਆਹ sarbloh ਦੇ ਬਰਤਨ, ਆਹ ਦੇਖੋ ਜੀ ਪੂਰੀਆਂ ਬਾਲਟੀਆਂ ਬਣ ਰਹੀਆਂ ਜੀ। ਦੇਖੋ ਵਿਰਸੇ ਤੇ ਵਿਰਾਸਤ ਦੇ ਉੱਤੇ ਕੰਮ ਕਰਦੇ ਆ। ਘੜੂੰਆਂ ਪਿੰਡ ਦੇ ਵਿੱਚ sarbloh ਦੇ ਭਾਂਡੇ ਬਣਦੇ ਆ ਔਰ ਵਿਰਾਸਤੀ ਕੰਮ ਹੈ ਔਰ ਗੁਰੂ ਸਾਹਿਬ ਨੇ ਪੂਰੀ ਬਖਸ਼ਿਸ਼ ਕੀਤੀ ਹੋਈ ਹੈ ਇਸ ਬਰਾਦਰੀ ਨੂੰ ਕਿ ਤੁਹਾਡੇ ਬਰਤਨ, ਤੁਹਾਡੇ ਜਿਹੜੇ ਭਾਂਡੇ ਹੈ ਔਰ ਸੋਨੇ ਦੇ ਭਾਅ ਵਿਕਣਗੇ। ਵਾਕਈ ਬਹੁਤ ਵੱਡਾ ਕੰਮ ਕਰ ਰਹੇ ਹੈ। ਇਹ ਸਾਡਾ ਵਿਰਸਾ ਤੇ ਵਿਰਾਸਤ ਦੀ ਚੀਜ਼ ਦਿਖਾਣੀ ਸਾਡਾ ਫਰਜ਼ ਹੈ। ਸੱਤਵੇਂ ਗੁਰੂ ਸਾਹਿਬ ਨੇ ਬਖਸ਼ਿਸ਼ ਦਿੱਤੀ ਹੈ ਜੀ।
ਹਾਂਜੀ ਹਾਂਜੀ।
ਕਮਾਲ ਹੈ ਜੀ, ਬਹੁਤ ਵਧੀਆ ਜੀ। ਔਰ ਇਸ ਫੈਕਟਰੀ ਦੇ ਵਿੱਚ ਜਿਹੜਾ ਹੈ, ਇਹਨਾਂ ਤੋਂ ਇਲਾਵਾ ਕੋਈ ਤੁਸੀਂ ਐਗਰੀਕਲਚਰ ਦੇ ਟੂਲਸ ਵੀ ਬਣਾਉਂਦੇ ਹੋ? ਕੁਛ ਨਹੀਂ।
ਪਹਿ ਪਹਿਲਾਂ ਬਣਾਏ ਜੀ।
ਹੂੰ। ਪਰ ਅੱਜ ਕੱਲ੍ਹ ਸਿਰਫ ਤੁਸੀਂ ਭਾਂਡੇ ਹੀ ਬਣਾ ਰਹੇ ਹੋ, ਭਾਂਡਿਆਂ ਤੋਂ ਹੀ ਵੇਲ ਨਹੀਂ ਹੈਗਾ ਜੀ।
ਬਸ।
ਹੈ ਜੀ।
ਹਾਂਜੀ ਹਾਂਜੀ।
ਕਮਾਲ।
ਮੇ ਮੇਰੇ ਕੋਲ ਆਲ ਵਰਲਡ ਦੇ ਵਿੱਚ ਜਿਹੜੇ ਬਰਤਨ ਐਗਰੀਕਲਚਰ ਦੇ ਉਹ ਵੀ ਸਮਾਨ ਹੈ, ਉਹ ਉਹ ਵੀ ਬਣਾ ਸਕਦੇ ਮੈਂ।
ਹੂੰ ਹੂੰ ਅੱਛਾ, sarbloh ਦੇ ਬਰਤਨਾਂ ਦੇ ਵਿੱਚ ਜਿਹੜਾ ਖਾਣਾ ਬਣਦਾ ਉਹਦੀ ਕਿਆ ਖਾਸੀਅਤ ਹੈ, ਕਿਆ ਕਹਿੰਦੇ ਤੁਸੀਂ?
ਹਾਂਜੀ। ਦੇਖੋ, ਜਿਹੜਾ ਇਸ ਟਾਈਮ ਆਪਾਂ ਆਇਰਨ ਦੇ ਬਰਤਨ ਦੇ ਵਿੱਚ ਆਪਾਂ ਦਾਲ ਸਬਜ਼ੀ ਪਾਉਂਦੇ ਹਾਂ, ਉਹ ਜਿੰਨੀ ਆਪਾਂ ਖਾਓਗੇ, ਕਾਲੀ ਹੋਊ ਵੀ ਖਾਓਗੇ ਦਾਲ ਸਬਜ਼ੀ, ਉਹ ਆਪਣੇ ਅੰਦਰ ਜਾਊਗੀ, ਉਹ ਉਹਨੇ ਬੈਨੀਫਿਟ ਹੈ ਜੀ।
ਜੀ। ਹੂੰ ਲੋਹਾ ਅੰਦਰ ਜਾਊਗਾ, ਆਇਰਨ ਜਾਏਗਾ ਜੀ।
ਹਾਂਜੀ, ਆਇਰਨ
ਦੇਖੋ ਜੀ, ਅੱਜ ਕੱਲ੍ਹ ਤਾਂ ਉਹ ਕਹਿੰਦੇ ਕਿ ਉਹ ਨਾਨ ਸਟਿਕ ਯੂਜ਼ ਕਰੀ ਜਾਂਦੇ ਆ, ਉਹਦਾ ਫਾਇਦਾ ਨਹੀਂ, ਫਾਇਦਾ sarbloh ਦੇ ਬਰਤਨਾਂ ਦਾ ਜੀ। ਕੜਾਹੀ ਦਿਖਾਇਓ ਜੀ ਜਰਾ ਇੱਕ ਜੀ।
ਸਭ।
ਆਹ ਲੈ ਆਓ ਜੀ, ਚੱਕਿਓ, ਕੜਾਹੀ ਦਿਖਾਇਓ ਜੀ। ਆਹ ਦੇਖੋ ਜੀ, ਇਹ ਕੜਾਹੀ ਹੈ sarbloh ਦੇ ਬਰਤਨ ਜਿਹੜੇ ਘੜੂਏ ਦੇ ਵਿੱਚ, ਇਹ ਆਇਰਨ ਹੈ ਕਹਿੰਦੇ ਜੀ ਇਹਦੇ 'ਚ ਪੂਰਾ ਜਿਹੜਾ ਖਾਣਾ ਬਣੇਗਾ ਉਸ ਦਾ ਕਲਰ ਥੋੜ੍ਹਾ ਜਿਹਾ ਬਲੈਕ ਹੋ ਜਾਏਗਾ, ਇਹੀ ਕਹਿ ਰਹੇ ਨੇ ਜੀ, ਪਰ ਉਹ ਸਿੱਧੀ ਆਇਰਨ ਜਿਹੜੀ ਹੈ ਤੁਹਾਡੇ ਅੰਦਰ ਜਾਂਦੀ ਹੈ ਜੀ। ਹਾਂਜੀ, ਇਹ ਆਇਰਨ ਤੁਹਾਡੇ ਅੰਦਰ ਜਾਂਦੀ ਹੈ, ਇਹ ਇਸ ਦਾ ਫਾਇਦਾ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਪਹਿਲਾਂ ਪੁਰਾਣੇ ਸਮੇਂ 'ਚ ਜਿਹੜੇ sarbloh ਦੇ ਬਰਤਨ ਜਿਹੜੇ ਸੀ, ਭਾਂਡੇ ਸੀਗੇ, ਉਹਨਾਂ ਕਰਕੇ ਲੋਕੀ ਸਿਹਤਮੰਦ ਰਹਿੰਦੇ ਸੀ। ਜਿਵੇਂ ਜਿਵੇਂ ਅਸੀਂ ਨਾਨ ਸਟਿਕ ਵੱਲ ਚਲੇ ਗਏ ਜਾਂ ਹੋਰ ਚੀਜ਼ਾਂ ਵੱਲ ਚਲੇ ਗਏ, ਫੈਸ਼ਨ ਪ੍ਰਸਤੀ ਵੱਲ ਚਲੇ ਗਏ, ਸਿਹਤ ਨੂੰ ਕਰ ਲਿਆ ਖਰਾਬ। ਜੇਕਰ ਸਿਹਤ ਬਣਾਉਣੀ ਹੈ, sarbloh ਦੇ ਭਾਂਡੇ ਜਿਹੜੇ ਹੈ ਇਹਨਾਂ ਨੂੰ ਤੁਸੀਂ ਵਰਤੋ ਅਤੇ ਦੇਖੋ ਜੀ ਸਾਰਾ ਸਮਾਨ। ਬਾਬਾ ਇਹ ਕੀ ਚੀਜ਼ ਹੈ ਜੀ?
ਇਹ ਪਤੀਲੀ ਜੀ।
ਇਹ ਪਤੀਲੀ ਹੈ ਜੀ।
ਦੇਖੋ ਜੀ, ਅੱਜ ਅੱਜ ਤੱਕ ਮੈਂ ਆਪਣੇ ਜਿਸ ਟਾਈਮ ਮੇਰੇ ਚੋਟ ਲੱਗ ਜਾਂਦੀ ਹੈ, ਅਜੇ ਤੱਕ ਅਜੇ ਤੱਕ ਮੈਂ ਆਪਣੇ ਉਹਦਾ ਇੰਜੈਕਸ਼ਨ ਲਵਾਇਆ ਹੈਗਾ,
ਜੀ। ਅੱਛਾ, ਇੰਜੈਕਸ਼ਨ ਨਹੀਂ ਲਵਾਇਆ। ਜਿਵੇਂ ਕਹਿੰਦੇ ਟੈਟਨਸ ਦਾ ਇੰਜੈਕਸ਼ਨ ਲਵਾਉਣਾ ਪੈਂਦਾ, ਬਣਾਉਂਦੇ ਬਣਾਉਂਦੇ ਚੋਟ ਲੱਗ ਵੀ ਜਾਂਦੀ ਕਿਤੇ।
ਕਦੇ ਲਵਾਇਆ ਨਹੀਂ,
ਅੱਛਾ, ਕਦੇ ਇੰਜੈਕਸ਼ਨ ਨਹੀਂ ਲਵਾਇਆ, ਸਿੱਧਾ ਹੀ ਬਣਦਾ ਜੀ।
ਕਦੇ ਨਹੀਂ ਲਵਾਇਆ ਜੀ।
ਹੂੰ ਤੁਹਾਡੇ ਪਿਤਾ ਜੀ ਵੀ ਇਹੀ ਕੰਮ ਕਰਦੇ ਸੀਗੇ?
ਕਿਉਂ? ਹਾਂਜੀ ਹਾਂਜੀ, ਮੇਰੇ ਫਾਦਰ ਸਾਹਿਬ ਵੀ ਇਹੀ ਕੰਮ ਕਰੇ, ਮੇਰੇ ਦਾਦਾ ਜੀ ਵੀ ਇਹੀ ਕੰਮ ਕਰਦੇ, ਪਰ ਜਿਹੜੇ ਸਾਡੇ ਰੋਮ ਹੈ, ਰੋਮਾਂ ਰਾਹੀਂ ਸਾਡੇ ਅੰਦਰ ਇਹ ਚਲੇ ਜਾਂਦਾ ਜੀ।
ਹੂੰ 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 ਲੋਹਾ ਚਲਾ ਜਾਂਦਾ ਰੋਮਾਂ ਦੇ ਰਾਹੀਂ ਤੇ ਅੰਦਰ ਤੱਕ ਚਲਾ ਜਾਂਦਾ, ਤੁਹਾਡੇ ਸਰੀਰ ਦੇ ਅੰਦਰ ਤੱਕ ਲੋਹਾ ਹੀ ਲੋਹਾ। ਤਾਂ ਅਸੀਂ ਕਹਿ ਸਕਦੇ ਆਇਰਨ ਮੈਨ ਹੈ ਤੁਸੀਂ। ਆਹ ਹੈ ਦੇਖੋ ਆਇਰਨ ਮੈਨ ਆਫ ਇੰਡੀਆ, ਇਹਨਾਂ ਨੂੰ ਕਹਿੰਦੇ ਆਇਰਨ ਮੈਨ ਆਫ ਇੰਡੀਆ। ਇਹ ਘੜੂਆਂ ਦੇ ਵਿੱਚ ਹੈ, ਰੋਮ ਰੋਮ ਦੇ ਵਿੱਚ ਲੋਹਾ ਅੰਦਰ ਚਲਾ ਜਾਂਦਾ, ਪਰ ਕੋਈ ਜਿਹੜਾ ਹੈ ਕੋਈ ਵੀ ਕਿਸੇ ਪ੍ਰਕਾਰ ਦਾ ਇਲਾਜ ਨਹੀਂ ਕਰਾਉਂਦੇ, ਕੰਮ ਕਰਦੇ ਜਾਂਦੇ ਆ। ਹੱਥ ਦੇਖ ਸਕਦੇ, ਲੋਹੇ ਵਰਗੇ ਹੱਥ ਹੈ ਇਹਨਾਂ ਦੇ ਜੀ। sarbloh ਦੇ ਭਾਂਡੇ ਆ, ਚਮਚ ਹੈ, ਗਲਾਸ ਹੈ, ਕੜਛੀ ਹੈ। ਔਰ ਸੱਤਵੇਂ ਪਾਤਸ਼ਾਹ ਜਿਹੜੇ ਹੈ ਉਹਨਾਂ ਨੇ ਜਿਹੜਾ ਇਹਨਾਂ ਨੂੰ ਵਰਦਾਨ ਦਿੱਤਾ ਹੋਇਆ sarbloh ਦੇ ਭਾਂਡਿਆਂ ਦਾ। ਨਾਲ ਹੈ ਥਾਲ, ਪੂਰਾ ਸੈੱਟ ਜਿਹੜਾ ਕੰਪਲੀਟ ਹੋ ਗਿਆ ਜੀ। ਸੁਰਜੀਤ ਜੀ, ਬਣ ਗਈ ਜੀ ਗੱਲ ਜੀ। ਆਹ ਦੇਖੋ ਜੀ, ਪੂਰਾ ਦਾ ਪੂਰਾ ਸੈੱਟ ਹੋ ਗਿਆ ਜੀ। ਆਹ ਦੇਖੋ ਜੀ, ਇੱਕ ਕੋਲੀ ਹੈ ਜੀ, ਪੂਰਾ ਬਾਟਾ ਹੈ ਜੀ। ਅਰੇ ਬਾਟੇ ਜਿਹੜੇ ਹੈ ਉਹ ਵਿਸ਼ੇਸ਼ ਤੌਰ ਤੇ ਅੰਮ੍ਰਿਤਪਾਨ ਦੇ ਲਈ ਜਿਹੜੇ ਹੈ ਉਹ ਉਹ ਵੀ ਹੈ, ਦਿਖਾਓ ਜੀ। ਆਹ ਦੇਖੋ ਜੀ, ਅੰਮ੍ਰਿਤਪਾਨ ਦੇ ਲਈ ਬਾਟੇ ਵੀ ਜਿਹੜੇ ਹੈ ਇੱਥੇ ਘੜੂਏ ਦੇ ਵਿੱਚ ਹੀ ਮਿਲਦੇ ਹੈ। sarbloh ਦੇ ਭਾਂਡੇ ਜਿਹੜੇ ਹੈ ਜੇਕਰ ਤੁਸੀਂ ਬਣਦੇ ਹੋਏ ਦੇਖਣੇ ਹੈ ਤਾਂ ਇਸ ਜਗ੍ਹਾ ਤੇ ਆ ਕੇ ਦੇਖ ਵੀ ਸਕਦੇ ਆ ਜੀ। ਇਹ ਦੇਖੋ ਜੀ, ਅੰਮ੍ਰਿਤਪਾਨ ਦੇ ਲਈ ਬਾਟਾ ਹੈ ਇਹ।
ਖੰਡਾ ਵੀ ਹੈ ਅੱਗੇ ਨਾਲ ਜੀ। ਦੇਖੋ ਜੀ, ਸਾਰਾ ਕੁਝ ਇਹ ਤਿਆਰ ਕਰਦੇ ਆ, ਪੂਰੀ ਦੀ ਪੂਰੀ ਕਿੱਟ। ਦੇਖੋ ਜੀ, ਆਹ ਹੈ ਗੁਰੂ ਸਾਹਿਬ ਦਾ ਵਰਦਾਨ ਜਿਹੜਾ ਹੈ ਇਹਨਾਂ ਨੂੰ ਮਿਲਿਆ ਹੋਇਆ। sarbloh ਦੇ ਭਾਂਡੇ ਬਰਤਨ ਦਿਖਾ ਕੇ ਤੇ ਗੁਰੂ ਸਾਹਿਬ ਦੇ ਵਰਦਾਨ ਦੀ ਗੱਲਬਾਤ ਕਰਕੇ ਜਿਹੜਾ ਹੈ ਬਹੁਤ ਚੰਗਾ ਲੱਗ ਰਿਹਾ। ਤੁਸੀਂ ਜ਼ਰੂਰ ਕਰਿਓ ਕਮੈਂਟ, ਜਿਹੜਾ ਤੁਸੀਂ ਇਸ ਵਲੌਗ ਨੂੰ ਦੇਖ ਰਹੇ ਹੋ ਕੀ ਕਹਿੰਦੇ ਹੋ। ਤੁਹਾਡੀ ਜਾਣਕਾਰੀ ਦੇ ਵਿੱਚ ਵੀ ਜੇਕਰ ਕੋਈ ਗੱਲ ਹੈ ਤਾਂ sarbloh ਦੇ ਭਾਂਡਿਆਂ ਦੇ ਬਾਰੇ ਜ਼ਰੂਰ ਸਾਡੀ ਜਾਣਕਾਰੀ 'ਚ ਵਾਧਾ ਕਰਿਓ ਜੀ। ਇਹ ਜਿਹੜੀ ਤੁਸੀਂ ਗੱਲ ਕਹੀ ਨਾ ਜੀ, ਲੋਹਾ ਤੁਹਾਡੇ ਅੰਦਰ ਚਲਾ ਜਾਂਦਾ ਔਰ ਬਿਲਕੁਲ ਕਿਉਂਕਿ ਲੋਹੇ ਨਾਲ ਤੁਸੀਂ ਓਤ ਪਰੋਤ ਹੋ ਗਏ, ਤੁਹਾਨੂੰ ਕੋਈ ਅਸਰ ਹੀ ਨਹੀਂ ਹੈਗਾ, ਹੈ ਨਾ ਜੀ?
ਹਾਂਜੀ, ਸਾਨੂੰ ਕੋਈ ਅਸਰ ਨਹੀਂ ਹੈ ਜੀ,
ਕੋਈ ਅਸਰ ਨਹੀਂ ਹੈ, ਚਾਹੇ ਟੈਟਨਸ ਲਵਾਉਣ ਦੀ ਲੋੜ ਹੀ ਨਹੀਂ ਹੈ, ਲੋੜ ਹੀ ਨਹੀਂ ਹੈ।
ਲੋੜ ਹੀ ਨਹੀਂ ਹੈ ਜੀ।
ਕਮਾਲ ਹੈ। ਅੱਛਾ, ਇਹ ਦੱਸੋ, ਸ਼ਹਿਰਾਂ ਦੇ ਵਿੱਚ ਜਿਹੜਾ ਹੈ ਵੀ Punjab ਦੇ ਹੋਰ ਸ਼ਹਿਰਾਂ 'ਚ ਵੀ ਸਪਲਾਈ ਜਾਂਦੀ ਤੁਹਾਡੀ ਦੁਕਾਨਾਂ ਦੁਕਾਨਾਂ ਤੇ?
ਦੁਕਾਨਾਂ 'ਤੇ ਨਹੀਂ ਦਿੰਦੇ ਜੀ ਸਭ।
ਅੱਛਾ, ਦੁਕਾਨਾਂ ਤੇ ਦਿੰਦੇ ਹੀ ਨਹੀਂ ਹੈ। ਅੱਛਾ, ਗੁਰੂ ਘਰਾਂ ਦੇ ਵਿੱਚ
ਗੁਰੂ ਘਰਾਂ ਦੇ ਵਿੱਚ ਜਿਹੜੀ ਆਮ ਪਾਰਟੀ ਆਪਣੀ ਉੱਥੇ
ਆਮ ਆ ਕੇ ਲੈ ਕੇ ਜਾ ਸਕਦੇ। ਇਹ ਸਮਾਨ ਦੁਕਾਨਾਂ ਤੇ ਨਹੀਂ ਮਿਲਦਾ। ਕਰਿਓ ਜੀ ਕੈਮਰਾ ਮੇਰੇ ਵੱਲ ਨੂੰ, ਇੱਧਰ ਨਾ ਦੇਖੋ ਹੁਣ।
ਦੇਖੋ, ਇਹ ਗੜਬਾ ਗੁਰੂ ਸਾਹਿਬ ਨੇ, ਦੇਖੋ ਤੁਹਾਨੂੰ ਮੈਂ ਦੱਸਦਾ, ਇਹ ਦਾਤਨ ਸਾਹਿਬ ਗੁਰਦੁਆਰਾ ਮੁਕਤਸਰ ਸਾਹਿਬ, ਜਿਸ ਟਾਈਮ ਗੁਰੂ ਸਾਹਿਬ ਨੇ ਬਖਸ਼ਿਸ਼ ਕਰੀ ਉੱਥੇ ਵਾਰ ਕਰੀ ਤੇ ਮੁਸਲਮਾਨ ਨੇ, ਉਹਨਾਂ ਨੇ ਦਸਵੇਂ ਪਾਤਸ਼ਾਹ ਨੇ ਇਹਦੇ ਨਾਲੇ ਵਾਰ ਵਾਰਦਾਤ ਕਰੀ ਸੀ ਉਹਨਾਂ ਦੇ ਉੱਪਰ।
ਇਹ ਜੀ, ਇਹ ਇੱਕ ਤਰੀਕੇ ਨਾਲ ਔਜ਼ਾਰ ਦੇ ਤੌਰ ਤੇ, ਹਥਿਆਰ ਦੇ ਤੌਰ ਤੇ ਵੀ ਵਰਤਿਆ ਜਾ ਸਕਦਾ। ਕਾਫੀ ਭਾਰੀ ਹੈ। ਕਿੰਨਾ ਕਿੰਨਾ ਵਜਨ ਹੈ ਇਹਦਾ?
ਇਹ ਤਕਰੀਬਨ ਤਿੰਨ ਕਿਲੋ ਦੇ ਕਰੀਬ ਹੋਊ।
ਤਿੰਨ ਤਿੰਨ ਸੇ ਤਿੰਨ ਚਾਰ ਦੇ ਕਿਲੋ ਦੇ ਕਰੀਬ ਕਰੀਬ ਹੀ ਲੱਗ ਰਿਹਾ ਜੀ। ਇਹ ਪੂਰਾ ਦਾ ਪੂਰਾ ਇੱਕ ਤਰੀਕੇ ਨਾਲ ਅਟੈਕ ਕਰਨ ਦੇ ਲਈ ਵੀ ਵਰਤਿਆ ਜਾ ਸਕਦਾ। ਗੁਰੂ ਸਾਹਿਬ ਨੇ ਇਸ ਦਾ ਪ੍ਰਯੋਗ ਕੀਤਾ ਸੀਗਾ।
ਗੁਰੂ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਨੇ ਇਹਦੇ ਨਾਲੇ ਪ੍ਰਯੋਗ ਕਰਿਆ ਤਾ ਜੀ ਦਾਤਣ ਸਾਹਿਬ ਗੁਰਦੁਆਰਾ ਸਾਹਿਬ ਜਿਸ ਟਾਈਮ ਕਰਕੇ ਆਏ ਉੱਥੇ ਮੁਕਤਸਰ ਸਾਹਿਬ।
ਹੂੰ ਜੀ ਜੀ, ਮੁਕਤਸਰ ਸਾਹਿਬ ਦੇ ਵਿੱਚ ਇਸ ਦਾ ਪ੍ਰਯੋਗ ਕੀਤਾ ਸੀਗਾ ਜੀ।
ਹਾਂਜੀ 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 ਹਾਂਜੀ
ਲਓ ਜੀ ਕੈਮਰਾਮੈਨ, ਇੱਕ ਵਾਰੀ ਸਾਰੀ ਜਿਹੜੀ ਹੈ ਨਾ ਫੈਕਟਰੀ ਇਹਨਾਂ ਦੀ sarbloh ਦੇ ਭਾਂਡਿਆਂ ਦੀ ਦਿਖਾ ਦਿਓ ਜੀ, ਔਰ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੋਹੇ ਦਾ ਕੰਮ ਹੋ ਰਿਹਾ, sarbloh ਦੇ ਬਰਤਨ ਬਣ ਰਹੇ ਹੈ ਔਰ ਇੱਕ ਇੱਕ ਚੀਜ਼ ਜਿਹੜੀ ਹੈ ਇਹਨਾਂ ਦੀ ਦੇਖਣ ਵਾਲੀ ਹੈ। ਵਾਕਈ ਗੱਲਾਂ ਬਾਤਾਂ ਬੜੀਆਂ ਸੋਹਣੀਆਂ। ਔਰ ਸਭ ਤੋਂ ਵਧੀਆ ਗੱਲ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ sarbloh ਦੇ ਬਰਤਨ ਆਮ ਦੁਕਾਨਾਂ ਤੇ ਅਵੇਲੇਬਲ ਨਹੀਂ ਹੈ। ਜੇਕਰ ਤੁਸੀਂ ਲੈਣੇ ਹੈ ਤਾਂ ਤੁਹਾਨੂੰ ਘੜੂਏ ਦੇ ਵਿੱਚੋਂ ਮਿਲਣਗੇ। ਦੇਸ਼ਾਂ ਵਿਦੇਸ਼ਾਂ ਦੇ ਲੋਕ ਇੱਥੋਂ ਬਰਤਨ ਲੈਂਦੇ ਹੈ। ਤੁਸੀਂ ਇਹਨਾਂ ਭਾਂਡਿਆਂ ਨੂੰ ਟੈਲੀਫੋਨ ਨੰਬਰ ਇਹਨਾਂ ਦੇ ਡਿਸਕ੍ਰਿਪਸ਼ਨ 'ਚ ਅਸੀਂ ਦੇ ਦਿੱਤੇ ਹੈ, ਫੋਨ ਕਰਕੇ ਸੰਪਰਕ ਕਰ ਸਕਦੇ ਹੋ, ਕਿਉਂਕਿ ਆਮ ਦੁਕਾਨਾਂ ਤੇ ਨਹੀਂ ਮਿਲਦੇ ਜੀ। ਆਹ ਦੇਖੋ ਜੀ, ਬਾਟਾ ਸੁਰਜੀਤ ਜੀ ਮੈਨੂੰ ਦਿਖਾ ਰਹੇ ਹੈ, ਇੱਕ ਹੋਰ ਛੋਟਾ ਸਮਾਲ ਬਾਟਾ ਜਿਹੜਾ ਹੈ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਬਹੁਤ ਚੰਗਾ ਲੱਗਿਆ ਜੀ। ਤੁਸੀਂ ਇਹਨਾਂ ਦੇ ਬੇਟਾ ਜੀ ਹੈ ਜੀ?
ਹਾਂਜੀ, ਮੇਰੇ ਭਤੀਜੇ ਜੀ।
ਇਹ ਤੁਹਾਡੇ ਭਤੀਜਾ ਜੀ ਹੈ ਜੀ। ਅੱਛਾ, ਤੁਸੀਂ it means joint family, ਸਾਰੇ ਕੰਮ ਕਰਦੇ ਆ ਇਹ?
ਹਾਂਜੀ ਹਾਂਜੀ।
ਕਿੰਨੇ ਵਰਕਰ ਕੰਮ ਕਰਦੇ ਜੀ ਇੱਥੇ?
ਅਸੀਂ ਕੋਈ ਨਹੀਂ।
ਇੱਥੇ ਵਰਕਰ ਕੋਈ ਨਹੀਂ ਹੈ ਜੀ।
ਅੱਛਾ
ਇੱਥੇ ਮੇਰੇ ਭਤੀਜੇ ਦੋ ਹੈ।
ਦੇਖੋ ਜੀ, ਵਰਕਰ ਕੋਈ ਨਹੀਂ ਹੈ, ਸਾਰੇ ਘਰ ਦੇ ਹੀ ਕੰਮ ਕਰਦੇ ਆ, ਐਦਾਂ ਚੱਲਦੀ ਫੈਕਟਰੀ ਇਹ ਜੀ। ਲਓ ਜੀ, sarbloh ਦੇ ਭਾਂਡੇ ਘੜੂਏ ਦੇ ਵਿੱਚ ਬਣਦੇ ਆ। ਅੱਜ ਅਸੀਂ ਇੱਕ ਫੈਕਟਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਕਿੰਨਾ ਸਮਾਨ ਦੇਖੋ, ਵੱਡੇ ਵੱਡੇ ਕੜਾਹੇ, ਦੇਗਚੇ, ਬਾਟੇ, ਕੜਛੀਆਂ, ਚਮਚ, ਸਭ ਕੁਝ ਲੋਹੇ ਦਾ। ਆਇਰਨ ਜਿਹੜਾ ਹੈ ਸਾਡੀ ਬਾਡੀ ਲਈ ਬਹੁਤ ਜ਼ਰੂਰੀ ਹੈ। ਇਸ ਕਰਕੇ ਆਇਰਨ ਜਿਹੜਾ ਹੈ ਅੰਦਰ ਜਾਂਦਾ ਸਾਡੇ ਸਰੀਰ ਦੇ ਵਿੱਚ ਤੇ ਸਾਨੂੰ ਬਣਾਉਂਦਾ ਸਿਹਤਮੰਦ। ਜੇਕਰ ਵਾਕਈ ਹੀ ਆਇਰਨ ਦੀ ਕਮੀ ਨੂੰ ਦੂਰ ਕਰਨਾ ਤਾਂ ਇਹਨਾਂ ਭਾਂਡਿਆਂ ਦਾ ਪ੍ਰਯੋਗ ਕਰਨਾ ਚਾਹੀਦਾ ਹੈ ਔਰ ਕਰ ਰਹੇ ਹੈ। ਸੱਤਵੇਂ ਗੁਰੂ ਸਾਹਿਬ ਦਾ ਜਿਹੜਾ ਹੈ ਇਹ ਵਰਦਾਨ ਹੈ ਇਹਨਾਂ ਪਰਿਵਾਰਾਂ ਨੂੰ ਘੜੂਏ ਦੇ ਵਿੱਚ, ਔਰ ਜਿਸ ਕਰਕੇ ਬਰਤਨ ਜਿਹੜੇ, ਭਾਂਡੇ ਜਿਹੜੇ ਆ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਵਰਤੇ ਜਾਂਦੇ ਆ। ਜਿਹੜੇ ਕਰਦੇ ਨੇ ਸਿਹਤ ਨੂੰ ਪਿਆਰ ਤੇ ਜਿਹੜੇ ਕਰਦੇ ਨੇ ਵਿਰਸੇ ਨੂੰ ਪਿਆਰ, ਉਹ ਜ਼ਰੂਰ ਇਹ ਬਰਤਨ ਵਰਤਦੇ ਨੇ। ਜੇਕਰ ਤੁਹਾਡੀ ਜਾਣਕਾਰੀ 'ਚ ਪਹਿਲੀ ਵਾਰੀ ਇਹ ਗੱਲ ਆਈ ਹੈ ਨਾ, ਤਾਂ ਜ਼ਰੂਰ ਇਸ ਨੂੰ ਨਜ਼ਦੀਕ ਤੋਂ ਆ ਕੇ, ਘੜੂਏ ਦੇ ਵਿੱਚ ਆ ਕੇ ਜ਼ਰੂਰ ਦੇਖਿਓ ਤੇ ਇਹਨਾਂ ਫੈਕਟਰੀਆਂ ਦੇ ਵਿੱਚ ਆ ਕੇ ਵਿਜ਼ਿਟ ਕਰਿਓ। ਵੱਧ ਤੋਂ ਵੱਧ ਵਲੌਗ ਨੂੰ ਸ਼ੇਅਰ ਕਰਿਓ। ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹੋਏ ਘੜੂਏ ਦੇ ਜਿਹੜੇ ਹੈ sarbloh ਦੇ ਭਾਂਡੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡਾ ਵਲੌਗ ਚੰਗਾ ਲੱਗਿਆ ਹੋਵੇਗਾ। ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ। ਜੁਆਇਨ ਵੀ ਕਰ ਸਕਦੇ ਹੋ, ਸੁਪਰ thanks ਵੀ ਭੇਜ ਸਕਦੇ ਹੋ ਅਤੇ ਫੇਸਬੁੱਕ ਤੇ ਸਾਨੂੰ ਸਟਾਰਸ ਵੀ ਸੈਂਡ ਕਰ ਸਕਦੇ ਹੋ, ਜੇਕਰ ਤੁਸੀਂ ਸਾਡੇ ਚੈਨਲ ਨੂੰ ਤੇ ਸਾਡੇ ਇਸ ਕਾਰਜ ਨੂੰ ਸਪੋਰਟ ਕਰਨਾ ਚਾਹੁੰਦੇ ਹੋ। ਸ਼ੁਕਰੀਆ ਜੀ, ਮਿਹਰਬਾਨੀ ਜੀ, ਧੰਨਵਾਦ ਜੀ।